ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਔਰ ਇੱਕ ਛੋਟੀ ਜਿਹੀ ਗੱਲ ਹੈ ਜੋ ਕਿ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। ਔਰ ਇੱਕ ਨਾ ਮੈਨੂੰ ਮੈਸੇਂਜਰ ਤੇ ਇੱਕ ਨਾ ਰਿਪਲਾਈ ਇੱਕ ਆਇਆ ਹੈ ਔਰ ਉਸ ਰਿਪਲਾਈ ਨੇ ਮੈਨੂੰ ਥੋੜ੍ਹਾ ਜਿਹਾ ਹਿਲਾ ਕੇ ਰੱਖ ਦਿੱਤਾ। ਔਰ ਉਸ ਰਿਪਲਾਈ ਨੇ ਮੈਨੂੰ ਕਿਹਾ ਕਿ ਤੁਸੀਂ ਇੱਕ ਚੀਜ਼ ਲਿਖੀ ਸੀ ਕਿ ਮਤਲਬ ਰੱਬ ਦੇ ਘਰ ਮੈਨੂੰ ਜ਼ਿਆਦਾ ਵਧੀਆ ਲੱਗਦਾ ਆਪਣੇ ਰਿਸ਼ਤਿਆਂ ਨਾਲੋਂ, ਤੇ ਮਤਲਬ ਉਹਦਾ ਕੀ ਮਤਲਬ ਹੈ? ਤੇ ਉਹਦਾ ਮਤਲਬ ਮੈਂ ਤੁਹਾਨੂੰ ਸਾਫ਼-ਸਾਫ਼ ਜੀ ਕਲੀਅਰ ਕਰਨਾ ਚਾਹੁੰਦੀ ਹਾਂ ਪਬਲਿਕ ਦੇ ਵਿੱਚ, ਕਿਉਂਕਿ ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਕੁਛ ਗੱਲਾਂ ਜਿਹੜੀਆਂ ਮੇਰੇ ਦਿਲ ਤੋਂ ਨਿਕਲ ਕੇ ਜਾਂਦੀਆਂ ਨੇ, ਉਹ ਮੈਨੂੰ ਵਧੀਆ ਲੱਗਦਾ ਮੈਂ ਪਬਲਿਕ ਦੇ ਵਿੱਚ ਉਹਨੂੰ ਸਪੋਰਟ ਕਰਾਂ। ਤੇ ਜੋ ਮੈਨੂੰ ਗੱਲਾਂ ਲੱਗਦੀਆਂ ਨੇ ਕਿ ਮੇਰੀ ਸਮਝ ਤੋਂ ਬਾਹਰ ਨਹੀਂ ਹੈ, ਇਹ ਨਾਰਮਲ ਹੀ ਹੈ, ਉਹਨੂੰ ਮੈਂ ਇੱਕ ਮੈਸੇਂਜਰ ਰਾਹੀਂ ਮੈਸੇਜ ਦੇਣਾ ਜ਼ਰੂਰੀ ਸਮਝਦੀ ਹਾਂ, ਹੈ ਨਾ? ਤੇ ਇੱਕ ਨੇ ਨਾ ਮੈਨੂੰ ਮੈਸੇਜ ਦੇ ਉੱਪਰ ਲਿਖ ਰਿਹਾ ਹੈ ਕਿ ਮਤਲਬ ਇਹ ਕਿਉਂ ਤੁਸੀਂ ਇਸ ਤਰ੍ਹਾਂ ਮਤਲਬ ਕਿਹਾ, ਕਾਰਨ, ਰੀਜ਼ਨ ਦੋਨੋਂ ਦੱਸੋ ਮੈਨੂੰ। ਤੇ ਮੈਂ ਤੁਹਾਨੂੰ ਦੱਸ ਦਵਾਂ ਜੀ, ਮੈਨੂੰ ਇੱਕ ਛੋਟਾ ਜਿਹਾ ਇੱਕ ਪੁਆਇੰਟ ਦੱਸੋ। ਅੱਜ ਦੇ ਟਾਈਮ ਦੇ ਵਿੱਚ ਮੈਕਸਿਮਮ ਜਿੰਨੇ ਰਿਸ਼ਤੇ ਚੱਲ ਰਹੇ ਨੇ, ਚਾਹੇ ਫਿਰ ਉਹ ਰਿਸ਼ਤੇ ਤੁਹਾਡੇ ਕਿੰਨੇ ਵੀ ਕਿਉਂ ਨਾ ਖਾਸ ਹੋਣ ਜਾਂ ਕਿੰਨੇ ਵੀ ਕਿਉਂ ਨਾ ਅਜਨਬੀ ਹੋਣ ਜਾਂ ਕਿੰਨੇ ਵੀ ਕਿਉਂ ਨਾ ਕਿਸ ਤਰ੍ਹਾਂ ਦੇ ਹੋਣ, ਉਹ ਰਿਸ਼ਤਿਆਂ ਵਿੱਚੋਂ ਕਿਤੇ ਨਾ ਕਿਤੇ ਕੜਵਾਹਟ, ਕੌੜਾਪਨ, ਜੈਲਸੀ, ਬਰਦਾਸ਼ਤ ਨਾ ਕਰਨਾ, ਕਿਤੇ ਨਾ ਕਿਤੇ ਉਹ ਚੀਜ਼ ਰਿਲੀਜ਼ ਕਰਵਾਉਂਦੀ ਹੈ। ਤੇ ਜੇ ਕਿਤੇ ਤੁਸੀਂ ਕਿਸੇ ਦੇ ਘਰ ਵੀ ਅੱਜ ਦੇ ਟਾਈਮ ਤੇ ਕਿਸੇ ਦੇ ਵੀ ਲਗਾ ਲਓ, ਚਾਹੇ ਉਹ ਫਿਰ ਆਪਣਾ ਹੋਵੇ, ਚਾਹੇ ਅਜਨਬੀ ਹੋਵੇ, ਮੈਂ ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵੀ ਸਮਝਾ ਚੁੱਕੀ ਹਾਂ ਜੀ, ਆਪਣਿਆਂ ਨਾਲੋਂ ਬੇਗਾਨੇ ਸੌ ਕੰਮ ਆਉਂਦੇ। ਇਹ ਰਿਸ਼ਤੇ ਦੇ ਵਿੱਚ ਇਹ ਸੱਚਾਈ ਹੈ, ਇਹ ਗੱਲ ਸੱਚੀ ਹੈ। ਪਰ ਜੇ ਤੁਸੀਂ ਕਿਸੇ ਵੇਲੇ ਮਤਲਬ ਕਿਸੇ ਕੋਲੋਂ ਕਿਸੇ ਚੀਜ਼ ਦੀ ਅੱਜ ਕੱਲ੍ਹ ਆਸ ਰੱਖਦੇ ਹੋ, ਉਮੀਦ ਰੱਖਦੇ ਹੋ ਕਿ ਹਾਂ ਜੀ ਇਹ ਕੁਛ ਉਮੀਦ ਹੈ, ਇਹ ਸ਼ਾਇਦ ਹੋ ਜਾਵੇ ਜਾਂ ਮਤਲਬ ਇਹ ਕੁਛ ਗੱਲਬਾਤ ਹੈ, ਇਹ ਹੋ ਜਾਵੇ, ਤੇ ਉਹ ਕਿਤੇ ਨਾ ਕਿਤੇ ਨਾ ਤੁਹਾਨੂੰ ਪਿੰਚ ਕਰਾ ਜਾਂਦੀ ਹੈ। ਸਿਸਟਮ ਤੁਸੀਂ ਮੈਨੂੰ ਲਗਾ ਲਓ, ਅਸੀਂ ਕਿਸੇ ਦੀ ਐਗਜ਼ਾਮਪਲ ਨਹੀਂ ਲਵਾਂਗੇ, ਮੇਰੀ ਖੁਦ ਦੀ ਐਗਜ਼ਾਮਪਲ ਲਗਾਓ ਕਿ ਜਿਸ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਮੇਰੇ ਦਿਲ 'ਚ ਕੁਛ ਗੱਲ ਚੱਲ ਰਹੀ ਹੋਏਗੀ ਨਾ, ਚਾਹੇ ਕਿੰਨੀ ਪਰੇਸ਼ਾਨੀ ਵਾਲੀ ਵੀ ਕਿਉਂ ਨਾ ਹੋਵੇ, ਕਿੰਨੀ ਦੁੱਖ ਵਾਲੀ ਵੀ ਕਿਉਂ ਨਾ ਹੋਵੇ, ਉਹ ਕਿਤੇ ਨਾ ਕਿਤੇ ਉਹ ਅੱਜ ਮੇਰੇ ਕੋਲ ਸੁਣ ਕੇ ਤੇ 10 ਬੰਦਿਆਂ ਦੇ ਵਿੱਚ ਕਰੇਗਾ ਗੱਲ। ਉਹਦਾ ਕਾਰਨ ਇਸ ਲਈ ਕਿ ਉਹ ਤੁਹਾਡੇ ਤੇ ਗਲਤ ਇਫੈਕਟ ਪਾਏਗਾ। ਛੋਟੀ ਜਿਹੀ ਇੱਕ ਲਾਈਨ ਦੇ ਵਿੱਚ ਉਦਾਹਰਨ ਤੌਰ ਤੇ ਤੁਸੀਂ ਗੱਲ ਕਰਕੇ ਇੱਕ ਸਾਈਡ ਤੇ ਹੋ ਜਾਂਦੇ ਹੋ, ਉਹ ਉਹਦੇ ਪਿੱਛੇ ਵਿਆਖਿਆ ਲਾਏਗਾ, ਸ਼ਬਦ ਲਾਏਗਾ, ਉਹਨੂੰ ਰੀਲ ਬਣਾਏਗਾ, ਰੀਲ ਬਣਾ ਕੇ ਅਗਲੇ ਲਈ ਇਸ ਤਰ੍ਹਾਂ ਤਿਆਰ ਕਰਕੇ ਦਿਖਾਏਗਾ ਜੀ, ਜਿਸ ਤਰ੍ਹਾਂ ਇਨਸਾਨ ਨੇ ਪਤਾ ਨਹੀਂ ਕਿੰਨਾ ਕਿ ਕਿਉਂ ਕਿ ਮਤਲਬ ਉਹਨੇ ਮੈਨੂੰ ਆਪਣਾ ਢਿੱਡ ਖੋਲ੍ਹ ਕੇ ਜੰਤਰ ਮੰਤਰ ਦੱਸ ਦਿੱਤਾ ਹੋਵੇ, ਤਾਂ ਕਿ ਇੰਨਾ ਖਾਸ ਕੁਛ ਗੱਲ ਵੀ ਨਾ ਹੋਈ ਹੋਵੇ। ਤੇ ਇਸ ਲਈ ਉਹ ਰੱਬ ਦੇ ਘਰ ਦੇ ਵਿੱਚ ਜਾ ਕੇ ਅਸੀਂ ਆਪਣਾ ਦੁੱਖ ਦੀ ਕਰ ਲਈਏ, ਆਪਣੀ ਸੁੱਖ ਦੀ ਕਰ ਲਈਏ, ਅਸੀਂ ਆਪਣੀ ਜਿੰਨੀਆਂ ਵੀ ਆ ਆਪਣੀਆਂ ਮਿੰਨਤਾਂ ਕਰ ਲਈਏ, ਬੇਨਤੀਆਂ ਕਰ ਲਈਏ, ਤੇ ਉਹ ਕਦੀ ਵੀ ਅਹਿਸਾਸ ਨਹੀਂ ਦਿਲਾਏਗਾ, ਕਿਸੇ ਅੱਗੇ ਸ਼ੋਅ ਨਹੀਂ ਕਰੇਗਾ ਕਿ ਉਹ ਇਨਸਾਨ ਮੇਰੇ ਨਾਲ ਇਹ ਹੱਡ ਬੀਤੀਆਂ ਕਰਕੇ ਗਿਆ ਹੈ। ਤੇ ਇਸ ਲਈ ਉਹ ਕਮੈਂਟਸ, ਜਿਹੜੀ ਲਾਈਨਸ ਮੈਂ ਸ਼ੋ ਆਊਟਸ ਕੀਤੀ ਹੈ, ਉਹ ਸਿਰਫ ਔਰ ਸਿਰਫ ਇਸ ਲਈ ਹੀ ਕੀਤੀ ਹੈ। ਠੀਕ ਹੈ, ਤੁਸੀਂ ਅਜ਼ਮਾ ਕੇ ਦੇਖੋ, ਮੈਂ ਤੁਹਾਨੂੰ ਕਹਿ ਰਹੀ ਹਾਂ, ਅਜ਼ਮਾ ਕੇ ਦੇਖੋ। ਜੇ ਤੁਹਾਡੀ ਨਾ ਹਲਕੀ ਜਿਹੀ ਗੱਲ ਪੁਆਇੰਟ ਦੀ ਫੜੀ ਕਿਸੇ ਨੇ ਤੇ 10 ਬੰਦਿਆਂ 'ਚ ਕੀਤੀ ਨਹੀਂ। ਮੈਂ ਤੁਹਾਨੂੰ ਕਿਹਾ ਕਿ ਤੁਸੀਂ ਕਿੰਨਾ ਵੀ ਕਿਉਂ ਨਾ ਅੱਜ ਦੇ ਟਾਈਮ ਦੇ ਵਿੱਚ ਕਿਸੇ ਨਾਲ ਬੜਾ ਵਧੀਆ ਰਿਸ਼ਤੇ ਵਿੱਚ ਚੱਲ ਲਵੋ, ਬੜੇ ਵਧੀਆ ਇੱਕ ਮਤਲਬ ਵਧੀਆ ਕੁਆਲਿਟੀ ਵਿੱਚ ਚੱਲ ਰਵੋ, ਬਟ ਉਹ ਜੋ ਕੁਆਲਿਟੀ, ਜੋ ਰਿਸ਼ਤਾ ਚਲਾ ਰਹੇ ਹੋ ਨਾ ਤੁਸੀਂ, ਉਹ ਸਿਰਫ ਔਰ ਸਿਰਫ ਪਰਮਾਤਮਾ ਸਿਰਫ ਤੁਹਾਡੇ ਕਰਮਾਂ ਦੇ ਹਿਸਾਬ ਨਾਲ ਤੁਹਾਨੂੰ ਦੇ ਰਿਹਾ ਹੈ। ਤੇ ਜੋ ਉਹ ਚਲਵੱਤੀਆਂ ਕਰ ਰਿਹਾ, ਜਿੱਦਾਂ ਮਤਲਬ ਤੁਹਾਡੀ ਸੁਣ ਕੇ ਉਹਦੇ ਨਾਲ ਵੀ ਕਰ ਲਈ, ਇਹਦੇ ਨਾਲ ਵੀ ਕਰ ਲਈ, ਇਹਦੇ ਨਾਲ ਵੀ ਕਰ ਲਈ, ਇਹਦੇ ਨਾਲ ਵੀ ਕਰ ਲਈ, ਉਹ ਕਿਤੇ ਨਾ ਕਿਤੇ ਅੱਜ ਵੀ ਡੁੱਬਦਾ ਹੈ, ਕੱਲ੍ਹ ਵੀ ਡੁੱਬਦਾ ਹੈ ਤੇ ਉਹ ਡੁੱਬਦਾ ਹੀ ਰਹਿੰਦਾ ਹੈ। ਉਹ ਕਦੀ ਵੀ ਇੱਕ ਬੇੜੀ 'ਤੇ ਜਾਂ ਦੋ ਬੇੜੀਆਂ 'ਤੇ ਜਾਂ ਤਿੰਨ 'ਤੇ ਜਾਂ ਚਾਰ 'ਤੇ ਕਦੀ ਕਿਸੇ ਦਾ ਮਿੱਤ ਨਹੀਂ ਬਣ ਸਕਦਾ। ਤੁਸੀਂ ਹਿਸਾਬ ਲਗਾਓ, ਇੱਕ ਇਨਸਾਨ ਇਸ ਤਰ੍ਹਾਂ ਦਾ ਵੀ ਹੋਏਗਾ ਜੋ ਤੁਹਾਡੀ ਸੁਣ ਕੇ 10 ਬੰਦਿਆਂ 'ਚ ਕਰੇਗਾ ਤੇ 10 ਬੰਦਿਆਂ 'ਚੋਂ ਕਰਕੇ ਤੁਹਾਡੇ ਨਾਲ ਕਰੇਗਾ। ਤੇ ਦੱਸੋ ਜੀ, ਫਿਰ ਇਹ ਸਟੇਟਸ ਲਾਈਨ ਮੇਰੇ ਲਈ ਕਿੰਨੀ ਪ੍ਰਭਾਵ ਹੋਏਗੀ ਕਿ ਰਿਸ਼ਤਿਆਂ ਨਾਲੋਂ ਮੈਨੂੰ ਰੱਬ ਦਾ ਘਰ ਜ਼ਿਆਦਾ ਵਧੀਆ ਲੱਗਦਾ ਹੈ, ਕਿਉਂਕਿ ਰੱਬ ਦੇ ਨਾਲ ਦੁੱਖ ਵੀ ਕਰੋ, ਸੁੱਖ ਵੀ ਕਰੋ, ਗੁੱਸਾ ਵੀ ਕਰੋ, ਤੇ ਉਹ ਫਿਰ ਵੀ ਕਿਤੇ ਨਾ ਕਿਤੇ ਸਿਰਫ ਤੁਹਾਡੇ ਦਿਲ ਦੀ ਸੁਣ ਕੇ, ਸਮਾਂ ਪਾ ਕੇ, ਤੁਹਾਡਾ ਇਮਤਿਹਾਨ, ਤੁਹਾਡੀ ਪ੍ਰੀਖਿਆ ਲੈ ਕੇ ਤੇ ਤੁਹਾਨੂੰ ਪਾਸ ਕਰਾਂਦਾ, ਫੇਲ ਨਹੀਂ ਕਰਾਂਦਾ। ਤੇ ਇੱਥੇ ਇਹ ਜੱਗ, ਦੁਨੀਆ, ਸੰਸਾਰ, ਇਹ ਸਿਰਫ ਤਮਾਸ਼ਾ ਹੈ, ਇਹ ਸਿਰਫ ਤਮਾਸ਼ਾ ਹੈ। ਜਿੰਨੀ ਦੇਰ ਤੱਕ ਤੁਸੀਂ ਮਤਲਬ ਅਗਲੇ ਬੰਦੇ ਨੂੰ ਅਗਲੇ ਤਰੀਕੇ ਨਾਲ ਐਪਰੀਸ਼ੀਏਟ ਕਰਦੇ ਜਾਓਗੇ, ਉਹਦੇ ਗਲਤ ਕੰਮਾਂ 'ਚ ਵੀ, ਉਹਦੇ ਚੰਗੇ ਕੰਮਾਂ 'ਚ ਵੀ, ਉਹਦੀ ਹਾਂ 'ਚ ਹਾਂ ਵੀ ਮਿਲਾਉਂਦੇ ਜਾਓਗੇ, ਉਸ ਟਾਈਮ ਤੱਕ ਤੁਸੀਂ ਉਹਦੇ ਲਈ ਸਟਾਰ ਸੋ ਗੁੱਡ ਹੋ। ਤੇ ਜਿਸ ਦਿਨ ਤੁਸੀਂ ਕਹੋਗੇ, ਬਾਈ ਨਹੀਂ, ਤੁਸੀਂ ਮੇਰੇ ਲਈ ਗਲਤ ਸੋਚਿਆ, ਗਲਤ ਕੀਤਾ, ਤੁਸੀਂ ਕੌਣ ਹੁੰਦੇ ਇਸ ਤਰ੍ਹਾਂ ਕਰਨ ਵਾਲੇ, ਉਹ ਪੱਕਾ ਤੁਹਾਡਾ ਨੱਕੀ ਦੁਸ਼ਮਣ ਬਣ ਜਾਏਗਾ, ਬਿਲਕੁਲ ਦੁਸ਼ਮਣ ਬਣ ਜਾਏਗਾ। ਔਰ ਵਾਰਦਾਤ ਵੀ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕਰੇਗਾ ਕਿ ਮਤਲਬ 10 ਬੰਦਿਆਂ 'ਚ ਤੁਹਾਨੂੰ ਜਾ ਕੇ ਵੀ ਭੰਡੇਗਾ, 10 ਬੰਦਿਆਂ 'ਚ ਖਲੋ ਕੇ ਵੀ ਭੰਡੇਗਾ, 10 ਬੰਦਿਆਂ 'ਚ ਬੈਠੇ ਵੀ ਭੰਡੇਗਾ। ਤੇ ਬਟ ਹਾਂ, ਲਾਈਫ ਵਿੱਚ ਜੇ ਤੁਸੀਂ ਅੱਛੇ ਕਰਮ ਕਰ ਰਹੇ ਹੋ, ਅੱਛੀ ਆਪਣਾ ਲੱਕ ਲੈ ਰਹੇ ਹੋ, ਅੱਛਾ ਸਮੇਂ ਨਾਲ ਚੱਲ ਰਹੇ ਹੋ, ਵਕਤ ਨਾਲ ਚੱਲ ਰਹੇ ਹੋ, ਹਰ ਵਕਤ ਪਰਮਾਤਮਾ ਅੱਗੇ ਗੁੱਡ ਵਿਸ਼ਿੰਗਸ ਕਰ ਰਹੇ ਹੋ, ਤੇ ਸਿਰਫ ਉਹ ਪਹਿਚਾਣ ਵਾਲਾ ਇਨਸਾਨੀਅਤ ਨਹੀਂ, ਸਿਰਫ ਪਰਮਾਤਮਾ ਹੈ।
ਇਸ ਲਈ ਜੀ ਇਹ ਲਾਈਫ ਦੀ ਸੱਚਾਈ ਜਿਹੜੀ ਮੈਂ ਸਟੇਟਸ ਲਾਈਨ ਲਿਖੀ ਹੈ, ਬਿਲਕੁਲ ਸੱਚਾਈ ਹੈ। ਮੈਂ ਸੱਚ ਕਹਿ ਰਹੀ ਹਾਂ ਕਿ ਕਦੀ ਜ਼ਰੂਰੀ ਨਹੀਂ ਸਮਝਣਾ ਕਿ ਕਿਸੇ ਨੂੰ ਤੁਸੀਂ ਆਪਣਾ ਸ਼ੇਅਰ ਕਰੋ ਦੁੱਖ, ਕਦੀ ਜ਼ਰੂਰੀ ਨਾ ਸਮਝੋ ਕਿ ਕਿਸੇ ਨੂੰ ਆਪਣੇ ਆਪ ਦਾ ਪਰਦਾ ਫਾਸ਼ ਕਰੋ, ਜ਼ਰੂਰੀ ਨਾ ਸਮਝੋ। ਹਾਂ, ਠੀਕ ਹੈ, ਜਦੋਂ ਵੀ ਤੁਹਾਡਾ ਕੋਈ ਹਾਲ ਚਾਲ ਪੁੱਛੇ, ਉਹਨੂੰ ਸਿੰਪਲੀ ਤੌਰ 'ਤੇ ਇੱਕ ਗੱਲ ਕਹਿ ਦੇਵੋ, ਬਹੁਤ ਵਧੀਆ, ਰਾਮ ਜੀ ਦੀ ਕਿਰਪਾ ਨਾਲ ਜਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੀ ਲਾਈਫ ਬਹੁਤ ਵਧੀਆ ਹੈ। ਜਿਸ ਦਿਨ ਤੁਹਾਡੇ ਮੂੰਹ ਦੇ ਵਿੱਚ ਇਹ ਚੀਜ਼ਾਂ ਗੱਲਾਂ ਨਿਕਲਣ ਲੱਗ ਪੈਣਗੀਆਂ ਤੇ ਦੇਖ ਲੈਣਾ ਕਿਤੇ ਨਾ ਕਿਤੇ ਪਰਮਾਤਮਾ ਤੁਹਾਡੇ ਨਾਲ ਹਮੇਸ਼ਾ ਖੁਸ਼ ਹੋਏਗਾ। ਸੋ ਜਿਨ੍ਹਾਂ ਨੇ ਵੀ ਮੈਨੂੰ ਮੈਸੇਂਜਰ ਦੇ ਉੱਪਰ ਇਸ ਲਾਈਨ ਬਾਰੇ ਟਾਕ ਕੀਤਾ, ਦੋ ਤਿੰਨ ਵਾਰ ਰਿਪਲਾਈ ਕੀਤਾ ਕਿ ਮੈਨੂੰ ਰਿਪਲਾਈ ਦੇਵੋ, ਤੇ ਮੈਂ ਜ਼ਰੂਰੀ ਨਹੀਂ ਸਮਝਿਆ ਕਿ ਉਸ ਇਨਸਾਨ ਨੂੰ ਮੈਂ ਸੈਪਰੇਟ ਰਿਪਲਾਈ ਦੇਵਾਂ। ਦੇਖੋ ਜੀ, ਮੇਰੀਆਂ ਜਿੰਨੀਆਂ ਵੀ ਫੋਟੋਸ ਹੈ, ਹਰ ਇੱਕ ਫੋਟੋਸ ਦੇ ਉੱਪਰ ਇੱਕ ਲਾਈਨਸ ਹੈ, ਇੱਕ ਵਰਡ ਹੈ, ਉਹਦਾ ਮਤਲਬ ਹੈ, ਉਹਦੀ ਇੱਕ ਮਤਲਬ ਸਟੇਟਸ ਇਸ ਤਰ੍ਹਾਂ ਦਾ ਵਾ ਕਿ ਜੋ ਕਿ ਮੇਰੇ ਦਿਮਾਗ 'ਚ, ਮੇਰੀ ਜ਼ੁਬਾਨ 'ਤੇ, ਜੋ ਮੇਰੀ ਜ਼ੁਬਾਨ 'ਤੇ, ਮੇਰੇ ਦਿਮਾਗ 'ਚ, ਕਿਉਂਕਿ ਮੈਨੂੰ ਕਾਪੀ ਕਰਨਾ ਨਹੀਂ ਆਉਂਦਾ, ਮੈਂ ਕਾਪੀ ਨਹੀਂ ਕਰ ਸਕਦੀ, ਕਿਉਂਕਿ ਕਾਪੀ ਕਰਨ ਲਈ ਵੀ ਕਿਤੇ ਨਾ ਕਿਤੇ ਅਕਸ਼ਰਾਂ ਦੀ ਗਲਤੀ ਹੋ ਜਾਂਦੀ ਹੈ। ਇਸ ਤੋਂ ਬੈਟਰ ਹੈ ਕਿ ਜੋ ਤੁਹਾਡਾ ਮਨ ਨੀਅਤ, ਮਨ ਸਾਫ਼ ਹੈ, ਤਾਂ ਪਰਮਾਤਮਾ ਆਟੋਮੈਟਿਕ ਹੀ ਚੀਜ਼ਾਂ ਲਿਆ ਕੇ ਤੁਹਾਡੇ ਅੱਗੇ ਖਿਲਾਰ ਦਿੰਦਾ ਹੈ। ਸੋ ਬਾਕੀ ਤੁਹਾਨੂੰ ਮੇਰਾ ਇਹ ਸਟੇਟਸ ਲਾਈਨ ਕਿੱਦਾਂ ਦਾ ਲੱਗਾ, ਇਸ ਬਾਰੇ ਮੈਨੂੰ ਕਮੈਂਟਸ ਕਰਨਾ। ਤੇ ਬਾਕੀ ਆਪਣੇ ਪਰਿਵਾਰ ਸਮੇਤ ਘਰ ਵਿੱਚ ਖੁਸ਼ ਰਵੋ, ਵਧੀਆ ਰਵੋ। ਹੈਪੀ ਭਾਈ ਦੂਜ। ਜਿਹੜੇ ਜਿਹੜੇ ਆਪਣਾ ਭੈਣਾਂ ਭਰਾਵਾਂ ਦੇ ਰਿਸ਼ਤੇ ਹੈ, ਉਹ ਵਧੀਆ ਰਹਿਣ, ਤੰਦਰੁਸਤ ਰਹਿਣ, ਖਿਲਦੇ ਰਹਿਣ, ਹੱਸਦੇ ਰਹਿਣ। ਸੋ ਧੰਨਵਾਦ, thank you so much ਪਰਿਵਾਰ ਫੇਸਬੁੱਕ ਫੈਮਿਲੀ ਜੀ।